ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ। ਮਾਮਲੇ ਦੇ ਵਿੱਚ ਦੱਸ ਦਈਏ ਕਿ ਇੱਕ ਦੁਕਾਨਦਾਰ ਠੱਗੀ ਦਾ ਸ਼ਿਕਾਰ ਹੋਇਆ। ਜੀ ਹਾਂ, ਫੌਜੀ ਦੁਕਾਨਦਾਰ ਦੱਸਿਆ ਜਾ ਰਿਹਾ ਹੈ ਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜੋ ਮਾਮਲਾ ਸਾਹਮਣੇ ਆਇਆ ਹੈ, ਇੱਥੇ ਇੱਕ ਸਾਬਕਾ ਫੌਜੀ ਦੁਕਾਨਦਾਰ ਕੱਪੜੇ ਦੀ ਦੁਕਾਨ ਧੰਨ ਧੰਨ ਬਾਬਾ ਦੀਪ ਸਿੰਘ ਨਾਂ ਦੀ ਦੁਕਾਨ ਤੇ ਦੋ ਕਾਰ ਸਵਾਰ ਆਉਂਦੇ ਨੇ। ਉਹਨਾਂ ਵੱਲੋਂ ਜੋੜਾ ਹੈ ਜੋ ਕਿ ਆਉਂਦੇ ਨੇ, ਉਹਨਾਂ ਵੱਲੋਂ 4500 ਦੇ ਕਰੀਬ ਦਾ ਸਮਾਨ ਖਰੀਦ ਕੇ ਗੂਗਲ ਪੇ ਦੇ ਨਾਮ ਤੇ ਠੱਗੀ ਮਾਰ ਕੇ ਰਫੂ ਚੱਕਰ ਹੋ ਜਾਂਦੇ ਨੇ, ਜਿਸ ਨੂੰ ਲੈ ਕੇ ਮੌਕੇ ਤੇ ਪੁਲਿਸ ਪੁੱਜਦੀ ਹੈ। ਸੀਸੀਟੀਵੀ ਕੈਮਰੇ ਕਬਜ਼ੇ 'ਚ ਲੈ ਕੇ ਉਹਨਾਂ ਜਾਂਚ ਦੀ ਗੱਲ ਆਖੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਾਬਕਾ ਫੌਜੀ ਗੁਰਪੇਜ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਕੱਪੜੇ ਦੀ ਦੁਕਾਨ ਚਲਾਈ ਜਾ ਰਹੀ ਹੈ ਤੇ ਦੁਕਾਨ ਦੇ ਉੱਪਰ 30 ਸਾਲ ਦੇ ਕਰੀਬ ਮਹਿਲਾ ਆਈ, ਜਿਸ ਦਾ ਪਤੀ ਬਾਹਰ ਕਾਰ ਦੇ ਵਿੱਚ ਬੈਠਾ ਸੀ। ਮਹਿਲਾ ਵੱਲੋਂ 4000 ਤੋਂ ਵੱਧ ਦੀ ਖਰੀਦਦਾਰੀ ਕੀਤੀ ਗਈ। ਗੂਗਲ ਪੇ ਤੋਂ ਪੇਮੈਂਟ ਕਰਨ ਦੇ ਨਾਮ ਉੱਪਰ ਉਸ ਦੇ ਨਾਲ ਠੱਗੀ ਮਾਰ ਕੇ ਦੋਵੇਂ ਫਰਾਰ ਹੋ ਗਏ ਨੇ। ਉਹਨਾਂ ਕਿਹਾ ਇਸ ਸੰਬੰਧੀ ਉਹਨਾਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਅਤੇ ਕਿਹਾ ਕਿ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਮੇਜ ਸਿੰਘ।
ਤੇ ਤੁਹਾਡਾ ਕਲਾਥ ਹਾਊਸ ਕਿਸ ਨਾਂ ਤੇ ਆ?
ਧੰਨ ਧੰਨ ਬਾਬਾ ਦੀਪ ਸਿੰਘ ਕਲਾਥ ਹਾਊਸ।
ਤੇ ਕੀ ਗੱਲ ਹੋਈ ਤੁਹਾਡਾ ਅੱਜ?
ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ 4:30 ਵਜੇ ਮੇਰੇ ਕੋਲ ਆਈ ਵੀ ਮੈਨੂੰ ਸੂਟ ਚਾਹੀਦੇ ਆ। ਮੈਂ ਕਿਹਾ ਬੈਠੋ, ਸੂਟ ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਆ? ਆਂਦੀ ਵੀ ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ। ਸੂਟ ਵਿਖਾਏ ਆ ਤੇ ਉਹਨੇ ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ। ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਦੋ ਬਨੈਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ। ਮਤਲਬ ਕਰ ਕਤਰ ਕੇ ਸਾਰਾ ਸਮਾਨ ਜਿਹੜਾ ਉਹ 4020 ਰੁਪਏ ਦਾ ਬਣਿਆ ਤੇ ਸਾਰਾ ਸਮਾਨ ਲਿਫਾਫਿਆਂ 'ਚ ਪਾ ਦਿੱਤਾ ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦਿੰਦੀ ਆ। ਮੈਂ ਕਿਹਾ ਕੋਈ ਨਹੀਂ, ਕਰ ਦਿਓ। ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ। ਹੈਂ, ਇਹਨੇ ਉਸੇ ਵੇਲੇ 4000 ਦਾ, ਮੈਂ ਕਿਹਾ 4000 ਬੋਲ ਦੇਣਾ ਸੀ, ਪਰ ਲੇਕਿਨ ਇਹਨੇ ਕੁਛ ਬੋਲਿਆ ਨਹੀਂ, ਪੈਸੇ ਨਹੀਂ ਪਏ। ਨਹੀਂ ਨਹੀਂ, ਆਖੇ ਪੈ ਗਏ ਆ, ਤੁਸੀਂ ਮੇਰਾ ਮੋਬਾਈਲ ਨੰਬਰ ਲੈ ਲਓ। ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ, ਮੈਂ ਕਿਹਾ ਸੁਨਿਆਰਿਆਂ ਦੀ ਦੁਕਾਨ ਆ, ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਕਿਹਾ ਚੈੱਕ ਕਰਾ ਲਾਂ। ਮੈਂ ਉਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਉਹ ਇੱਥੋਂ ਲੈ ਗਏ।
ਕਿਸ ਤਰ੍ਹਾਂ ਦੀ ਉਮਰ ਸੀ, ਕਿਸ ਤਰ੍ਹਾਂ ਵੇਖਣ ਲੱਗਦਾ?
ਉਹ ਤਕਰੀਬਨ ਮਤਲਬ 30 32 ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਨਹੀਂ ਆ। ਗੱਡੀ ਤੇ ਆਈ ਸੀ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ ਸੀ ਤੇ
ਸੀਸੀਟੀਵੀ ਹੈਗੀ ਹੈ ਜੀ?
ਸੀਸੀਟੀਵੀ ਕੈਮਰੇ 'ਚ ਆਈ ਫੋਟੋ?
ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਹ ਆਈ ਆ।
ਲੇਡੀਜ਼ ਦੀ?
ਕਿੰਨਾ ਚਿਰ, ਕਾਫੀ ਚਿਰ ਬੈਠੀ ਰਹੀ ਆ, ਉਹ ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ।
ਕੀ ਮੰਗ ਕਰਦੇ ਜੀ?
ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ।
ਬੰਦ ਦੀ ਗੱਲ ਕਰੋ।
ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ।
ਜੀ।
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ।
ਤੇ ਬਸ ਜੀ, ਕੀ ਕੰਮ ਕਰਦੇ ਹੋ, ਕਿੱਥੇ ਰਹਿੰਦੇ ਨਾਲੇ?
ਸਾਡੀ ਨਾ ਵੀਰ ਜੀ ਦੋ ਦੁਕਾਨਾਂ ਸ਼ੋਪ ਛੱਡ ਕੇ ਸਾਡੀ ਆਪਣੀ ਸੁਨਿਆਰੇ ਦੀ ਸ਼ੋਪ ਹੈ ਵੀਰ ਜੀ ਆਪਣੀ।
ਤੇ ਕੀ ਅੱਜ ਹੋਇਆ ਇਹਨਾਂ ਨਾਲ ਕੱਟ ਤੁਹਾਡੇ ਨਾਲ?
ਅੱਜ ਨਾ ਵੀਰ ਜੀ ਸਾਡੇ ਕੋਲ ਭੱਜੇ ਭੱਜੇ ਆਏ ਆ ਤੇ ਕਹਿਣ ਦੇ ਸੀ ਵੀ ਮੇਰਾ ਫੋਨ 'ਚ ਨਾ 4000 ਰਿਚਾਰਜ ਕਰਵਾਇਆ ਸੀ ਤੇ ਉਹ ਰਿਚਾਰਜ ਵੇਖਿਓ ਹੋਇਆ ਨਹੀਂ ਹੋਇਆ। ਬੱਚਿਆਂ ਨੂੰ ਕਹਿੰਦੇ ਵੀ ਰਿਚਾਰਜ ਹੋਇਆ ਨਹੀਂ ਹੋਇਆ, ਤੇ ਜਦ ਬੱਚਿਆਂ ਨੇ ਵੇਖਿਆ ਕਹਿੰਦੇ ਅੰਕਲ ਜੀ ਰਿਚਾਰਜ ਨਹੀਂ ਹੋਇਆ, ਤੇ ਇਹ ਪਰੇਸ਼ਾਨ ਜੇ ਸੀ ਥੋੜ੍ਹਾ ਜਿਹਾ।
ਹੂੰ
ਤੇ ਮੈਨੂੰ ਕਹਿੰਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਲੈ ਕੇ ਤੇ ਉਹ ਚਲੇ ਗਏ।
ਹੂੰ
ਤੇ ਮੈਨੂੰ ਕਹਿੰਦੇ ਗੱਡੀ ਇੱਥੇ ਖਲੋਤੀ, ਮੈਂ ਕਿਹਾ ਉਹ ਤੇ ਚਲੇ ਗਈ ਜੀ, ਮੈਂ ਬਾਹਰ ਬੈਠਾ ਸੀ ਕੁਰਸੀ ਤੇ, ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ, ਬੱਚੇ ਇਹਨਾਂ ਦਾ ਮੋਬਾਈਲ ਵੇਖਣ ਡਏ ਸੀ।
ਹੂੰ ਕੀ ਲੈ ਕੇ ਗਏ ਇਹਨਾਂ ਕੋਲ?
ਇਹਨਾਂ ਕੋਲ ਚਾਰ ਕੁ ਸੂਟ, ਚਾਰ ਪੰਜ ਸੂਟ ਲੈ ਕੇ ਗਏ ਆ ਤੇ ਬਾਕੀ ਹੋਰ ਵੀ ਇਹਨਾਂ ਕੋਲ ਉਹ ਲੈ ਕੇ ਗਏ, ਦੁਪੱਟੇ ਦੁਪੱਟੇ ਲੈ ਗਏ ਇਹਨਾਂ ਕੋਲੋਂ।
ਕੀ ਕਿੰਨੇ ਦੀ ਖਰੀਦਦਾਰੀ ਹੋਈ ਹੈ?
4-4,000 ਰੁਪਏ ਦੇ ਕਹਿਣ ਦੇ ਸੀ ਸਕੈਨ ਕਰਾਇਆ ਤੇ ਉਹ 4000 ਇਹਨਾਂ ਨੇ ਉਹ ਮੈਡਮ ਨੇ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਵੂਡੀਓ ਆਈ ਆ। ਤੇ ਫਿਰ
ਜੋ ਤੁਹਾਡੇ ਕੋਲ ਆਏ, ਕੀ ਹਾਲਾਤ ਸੀ ਇਹਨਾਂ ਦੇ?
ਇਹਨਾਂ ਦੇ ਇਹਦੇ ਕੰਮਾਂ ਡੇ ਇਸ ਬਾਰੇ ਇਹਦੇ ਕੰਮਾਂ ਡੇ ਫਿਰ ਇਹਨਾਂ ਨੂੰ ਬਹਿ ਕੇ ਚਾਹ ਚੁ ਪਿਆਈ। ਮੈਂ ਕਿਹਾ ਵੀ ਚਾਹ ਚੁ ਪੀਓ, ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਹੋਣ ਹੋ ਰਹੀ। ਤੇ ਫਿਰ ਉਹਨਾਂ ਵਿੱਚ ਚਾਹ ਚੁ ਪਿਆਈ ਮੈਂ ਵੀਰ ਹੋਣਾ ਨੂੰ, ਮੈਂ ਕਿਹਾ ਤੁਸੀਂ ਬਹਿ ਜਾਓ ਫਿਰ। ਤੇ ਫਿਰ ਭੱਜੇ ਭੱਜੇ ਆਏ, ਇੰਨਾ ਚਿਰ ਨੂੰ ਗੱਡੀ ਤੇ ਨਿਕਲ ਗਈ। ਤੇ ਫਿਰ ਪਰੇਸ਼ਾਨ ਸੀ ਵੀਰ ਜੀ, ਤੇ ਇਹਦੇ ਵੀਰ ਜੀ ਨਾਲ ਬੜਾ ਧੱਕਾ ਹੋ ਗਿਆ ਵੀਰ ਜੀ ਨੇ। ਪੁੱਤ ਤੁਹਾਨੂੰ ਪਤਾ ਤੇ ਇੱਕ ਸੂਟਾਂ 'ਚੋਂ ਕਿੰਨੇ ਪੈਸੇ ਕਮਾ ਲਾਂਗੇ, 100, 200, 250 ਰੁਪਈਆ, 300 ਸੂਟ 'ਚੋਂ ਕਮਾ ਲਾਂਗੇ।
ਪਰ ਕੀ ਕਹਿਣਾ ਚਾਹੋ, ਸੀਸੀਟੀਵੀ ਲੋਕਾਂ ਡਰ ਨਹੀਂ ਰਿਹਾ?
ਅਸੀਂ ਤੇ ਕਹਿੰਦੇ ਹਾਂ ਸੀਸੀਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀਰ ਜੀ, ਸੀਸੀਟੀਵੀ ਕੋਲੋਂ ਨਹੀਂ ਦੁਨੀਆ ਡਰਦੀ ਜੇ।
ਆ ਜਾਓ ਭੈਣਾ।
ਹਾਂਜੀ ਹਾਂਜੀ। ਅੱਜ ਕੱਲ੍ਹ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਭੈਣ ਨੇ ਪੈਸੇ ਸਮਾਨ ਖੜਿਆ ਵਾ ਇਹਨਾਂ ਕੋਲੋਂ, ਉਹ ਵਾਪਸੀ ਇਹਨਾਂ ਦੇ ਚਵਾਰਿਆਂ ਦੇ ਪੈਸੇ ਦੇ ਦੇਣ, ਮਿਹਨਤ ਦੀ ਕਮਾਈ ਆ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਉਹ ਅਜੇ ਵੀ ਵੇਖੋ ਬੈਠੇ ਤੇ ਕੰਮਣ ਡੇ, ਵੇਖੋ ਅਜੇ ਵੀ ਇਹਨਾਂ ਦੇ ਹੱਥ ਪੈਰ ਕੰਮਣ ਡੇ ਉਹਨਾਂ ਦੇ ਬੈਠੇ। ਤੇ ਤਾਂ ਕਰਕੇ ਅਸੀਂ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਖਤਮ ਹੋ ਜਾਵੇ।
ਇਹ ਘਰ 'ਚ ਕੰਮ ਕਰਦੇ ਅੰਕਲ ਜੀ ਪਹਿਲੋਂ?
ਇਹ ਆਰਮੀ ਚੋਂ ਰਿਟਾਇਰ ਜੇ, ਕੈਪਟਨ ਰਿਟਾਇਰ ਜੇ ਵੀਰ ਜੀ, ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀਰ ਜੀ।
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆ, ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਅਤੇ ਮੈਂ ਕੱਪੜੇ ਦੀ ਦੁਕਾਨ ਕਰਦਾ। ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਅਤੇ ਉਹਨਾਂ ਨੇ ਇਹਨਾਂ ਕੋਲ 4000 ਦੇ ਕਰੀਬ ਕੱਪੜੇ ਖਰੀਦੇ ਆ ਅਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਆਪਣਾ ਜਿਹੜੇ ਗੂਗਲ-ਪੇ ਪੈਸੇ ਕੀਤੇ ਆ ਅਤੇ ਇਹਨਾਂ ਨੂੰ ਸਕੈਨਰ ਦਿਖਾ ਤਾ ਉਹਨਾਂ ਨੇ ਅਤੇ ਜਿਹੜੇ ਇਹਨਾਂ ਨੇ ਬਾਅਦ 'ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਅਤੇ ਜਿਹੜਾ ਆਪਣਾ ਟੈਕਨੀਕਲ ਦੀ ਆਪਣੀ ਇਹ ਮਦਦ ਲਈ ਜਾ ਰਹੀ ਆ। ਉਹ ਜਿਹੜੀ ਸਿੰਮ ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ।
ਜਿਹੜਾ ਨੰਬਰ ਦੇ ਕੇ ਜਾਣ ਲੱਗਿਆ, ਕਿੱਥੋਂ ਦਾ ਲੋਕੇਸ਼ਨ ਆਈ ਉਹ?
ਨਹੀਂ, ਉਹ ਨਵੇਂ ਸ਼ਹਿਰ ਦਾ ਜੀ। ਲੋਕੇਸ਼ਨ ਦਾ ਫੋਨ ਤਾਂ ਬੰਦ ਆ, ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰਾਇਆ, CDR ਵਗੈਰਾ ਕਢਵਾਈ ਜਾ ਰਹੀ ਆ ਅਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ ਅਤੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ, ਕੁਛ ਹੋਇਆ?
CCTV footage ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਅਤੇ ਇਹਨਾਂ ਦੀ ਹੱਕ ਰਸੀ ਕਰਵਾਵਾਂਗੇ ਜੀ।